ਇਨਾਂ ਦਾ ਕੋਈ ਏਜੰਡਾ ਨਹੀਂ ਕੋਈ ਇਹਨਾਂ ਕੋਲੇ ਰੋਡ ਮੈਪ ਨਹੀਂ ਕੋਈ ਵਿਜ਼ਨ ਨਹੀਂ ਬਸ ਇਹ ਤਾਂ ਕਹਿੰਦੇ 2027 ਸਾਡੀ ਵਾਰੀ ਆਊਗੀ ਤੇ ਉਹ ਵਾਰੀ ਸਾਡੀ ਹੋਊਗੀ ਅਸੀਂ ਫਿਰ ਉਹ ਵਾਰੀ ਚ ਲੁੱਟਾਂਗੇ ਤੇ ਇਹ ਤਾਂ ਇਹਨਾਂ ਕੋਲ ਤਾਂ ਲੁੱਟ ਤੋਂ ਬਿਨਾ ਹੋਰ ਕੋਈ ਹੈ ਹੀ ਨਹੀਂ ਵੀ ਤੂੰ ਪਹਿਲਾਂ ਕੀ ਕੀਤਾ ਜਦੋਂ ਹੋਵੇ ਨਾ ਵੀ ਨਮਿਆਂ ਦੀ ਵਾਰੀ ਆਊਗੀ ਵੀ ਕਮਾਲ ਕਰ ਦੇਣਗੇ ਕੌਣ ਨੇ ਨਵੇਂ ਆ ਕੀ ਕਹਿੰਦਾ ਸੀ ਕੱਲ ਸੁਖਵੀਰ ਬਾਦਲ ਉੱਥੇ ਮੁਖ ਸ਼ਰਮਾਗੀ ਤੇ ਕੋਈ ਕਰਨਗੇ ਮੇਰੇ ਖਾਂ ਕਾਨਫਰੈਂਸ ਆਖਰੀ ਉਹ ਹੋਊਗੀ ਕਾਲੀ ਦਲ ਦੀ ਬਸੋ ਆਪ ਹੀ ਕਹਿ ਉਹਨੇ ਕਹਿੰਦਾ ਆਖਰੀ ਹੈ ਬਸ ਇਹ ਦੋ ਵਾਰ ਹੋਣੀ ਨਹੀਂ ਕਿਉਂਕਿ ਅਗਲੇ ਸਾਲ ਕੋਡ ਲੱਗਿਆ ਹੋਣਾ ਅਗਲੇ ਸਾਲ ਕੋਡ ਲੱਗਿਆ ਹੋਣਾ ਉਦੋਂ ਅਗੇ ਕੋਡ ਲੱਗਿਆ ਹੋਣਾ ਬਸ ਇਹਨਾਂ ਦਾ ਖਤਮੇ ਕੰਮ ਨੇ ਪੜਿਆ ਕੰਮ ਆ ਨਾ ਤੇ ਉਹਨੂੰ ਕਹਿੰਦੇ ਕਿਸੇ ਬਜ਼ੁਰਗ ਨੇ ਕਹਿਤਾ ਕਹਿੰਦਾ ਠੰਡ ਹੁੰਦੀ ਹੈ ਜੀ 2 ਵਜੇ ਤੱਕ ਕਾਨਫਰੈਂਸ ਖਤਮ ਕਰ ਲਿਓ ਸੁਖਵੀਰ ਵਾਲ ਦੇ ਮੂੰਹੋਂ ਸੱਚ ਨਿਕਲ ਕੇ ਕਈ ਵਾਰੀ ਕੁਦਰਤ ਕਢਾ ਲੈਂਦੀ ਉਹ ਕਹਿੰਦਾ ਮੈਨੂੰ ਲੱਗਾ 12:30 21 ਵਜੂਗਾ ਜੀ ਕਿਉਂਕਿ ਬੋਲਣ ਵਾਲਾ ਤਾਂ ਸਾਰੇ ਛੱਡ ਗਏ ਮੈਨੂੰ ਜੀ ਕਹਿੰਦਾ ਕੱਲਾ ਮੈਂ ਉਹ ਕਹਿੰਦਾ ਪੁੱਤ ਫਿਰ ਘਰ ਹੀ ਕਰ ਲੈਨੇ ਆ ਉੱਧਰ ਜਾਣ ਦੀ ਕੀ ਰੋਡ ਹੈ ਏਡੀ ਦੂਰ ਆ ਇਹਨਾਂ ਦੇ ਹਾਲਾਤ ਹੋ ਇਮਾਂ ਕੀਤੇ ਆ ਆਪਦੀਆਂ ਕਰਤੂਤਾ ਨਾਲ ਹੋਏ ਨੇ 328 ਰੁਪਿਆਂ ਦੀ ਗੱਲ ਕਰ ਲਓ ਉਹ ਉੱਚੋ ਭਜ ਦੇ ਜੀ ਗੁ ਮਤਲਬ ਸਮਝਦੇ ਹੀ ਕੱਖ ਨਹੀਂ ਯਾਰ ਕਿਸੇ ਚੀਜ਼ ਨੂੰ ਐ ਸਮਝਦੇ ਆ ਪਤਾ ਨਹੀਂ ਅਸੀਂ ਤਾਂ ਮਤਲਬ ਮੁਠੀ ਚ ਲੈ ਲੈ ਸਾਰਾ ਕੁਝ ਐਦਾਂ ਥੋੜੀ ਹੁੰਦਾ ਕੁਝ ਡਰੋ ਯਾਰ ਕੁਝ ਡਰੋ ਰੱਬ ਦਾ ਖੌਫ ਹੁੰਦਾ ਕੋਈ ਦੇਖੋ ਜੀ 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 ਥੋਏ ਮਿਲਣਗੇ ਜੀ ਇਹਨਾਂ ਨੂੰ ਦੇਖੋ ਜੋ ਜੋ ਕਰਨਗੇ ਸੋ ਭਰਨਗੇ ਜੋ ਇਹਨਾਂ ਨੇ ਕੀਤੀਆਂ ਜੋ ਇਹਨਾਂ ਨੇ ਗੁਨਾਹ ਦੇਖੋ ਮਾਫੀਆਂ ਕਹਿੰਦੇ ਐ ਮਾਫੀ ਦੇਖੋ ਭੁੱਲ ਦੀ ਮਾਫੀ ਹੋ ਸਕਦੀ ਐ ਗੁਨਾਹ ਦੀ ਮਾਫੀ ਥੋੜੀ ਹੁੰਦੀ ਐ ਗੁਨਾਹ ਤਾਂ ਸਜ਼ਾ ਹੁੰਦੀ ਐ ਸਜ਼ਾ ਹੁੰਦੀ ਐ ਸੋ ਇਹ ਸ਼ਰਮ ਲੋਕਾਂ ਨੂੰ ਪਤਾ ਲੱਗ ਜਾਂਦਾ ਯਾਰ ਧਰਮ ਨੂੰ ਵਰਤੀ ਜਾਂਦੇ ਆ ਯਾਰ ਧਰਮ ਨੂੰ ਅੱਗੇ ਮੂਰੇ ਕਰੀ ਜਾਂਦੇ ਐ ਐਡਾ ਕਿਹੜਾ ਕੀ ਬਦਲ ਗਿਆ ਜੀ ਉਹਨਾਂ ਚਾ ਹੁਣ ਤਾਂ ਹੈਗੀ ਸੀ ਅਜੇ 10 ਸਾਲ ਪਹਿਲਾਂ 5 ਸਾਲ ਪਹਿਲਾਂ ਇਹੀ ਸੀ 6 ਸਾਲ ਪਹਿਲਾਂ ਹੈਨਾ ਉਹੀ ਉਹੀ ਹੋਣ ਨੇ ਉਹੀ ਉਹੀ ਰੋਜੀ ਵੰਟੀ ਨੋਨੀ ਜੋ ਟੋਨੀ ਮੋਨੀ ਉਹੀ ਨੇ ਕੀ ਬਦਲ ਗਿਆ ਛੱਡ ਕੀ ਗਏ ਐ ਨਾ ਚਾਇਆ ਤਾਂ ਕੁਝ ਹੈ ਨਹੀਂ ਉਹ ਕਾਂਗਰਸ ਵਾਲੇ ਵੀ ਉਹੀ ਨੇ ਉਹ ਉਹ ਵੀ ਆਪਸ ਚ ਲੜੀ ਜਾਂਦੇ ਨੇ ਮੈਂ ਬਣੂਗਾ ਮੈਂ ਬਣੂਗਾ ਮੈਂ ਬਣੂਗਾ ਸੋ ਕੋਈ ਗੱਲ ਨਹੀਂ ਕਰੀ ਜਾਂਦੇ ਉਹਨਾਂ ਨੂੰ ਆਪਣਾ ਕੰਮ ਆਪਾ ਆਪਣਾ ਕੰਮ ਕਰੀਏ ਆਪਾਂ ਇਹ ਕੋਈ ਕਹਿੰਦਾ ਮੈਂ ਬਣੂਗਾ ਮੈਂ ਬਣੂਗਾ ਮੈਂ ਬਣੂਗਾ ਅਸੀਂ ਕਹਿੰਨੇ ਅਸੀਂ ਪੰਜਾਬ ਬਣਾਵਾਂਗੇ ਅਸੀਂ ਬਣਾਵਾਂਗੇ ਅਸੀਂ ਬਣਾਵਾਂਗੇ ਪੰਜਾਬ ਬਣਾਉਣਾ ਸੋ ਬਹੁਤ ਤੁਹਾਡਾ ਇਸ ਗੱਲੋਂ ਤੁਹਾਨੂੰ ਇਸ ਗੱਲੋਂ ਤੁਹਾਨੂੰ ਮੈਂ ਮੈਂ ਕਹਿਣਾ ਕਿ ਪਹਿਰੇਦਾਰੋਂ ਤੁਹਾਡੀ ਸੋਚ ਤੇ ਅਸੀਂ ਪੈਰਾ ਦੇਵਾਂਗੇ ਠੋਕ ਕੇ ਤੁਸੀਂ ਪਹਿਰੇਦਾਰੋਂ ਤੁਹਾਡੀ ਸੋਚ ਤੇ ਅਸੀਂ ਪੈਰਾ ਦੇਵਾਂਗੇ ਤੁਹਾਡੀ ਸੋਚ ਤੇ ਅਸੀਂ ਪੈਰਾ ਦੇਵਾਂ ਇਹਨਾਂ ਦਾ ਕੋਈ ਏਜੰਡਾ ਨਹੀਂ ਕੋਈ ਇਹਨਾਂ ਕੋਲੇ ਰੋਡ ਮੈਪ ਨਹੀਂ ਕੋਈ ਵਿਜ਼ਨ ਨਹੀਂ ਬਸ ਇਹ ਤਾਂ ਕਹਿੰਦੇ 2027 ਸਾਡੀ ਵਾਰੀ ਆਊਗੀ ਤੇ ਉਹ ਵਾਰੀ ਸਾਡੀ ਹੋਊਗੀ ਅਸੀਂ ਫਿਰ ਉਹ ਵਾਰੀ ਚ ਲੁੱਟਾਂਗੇ ਤੇ ਇਹ ਤਾਂ ਇਹਨਾਂ ਕੋਲ ਤਾਂ ਲੁੱਟ ਤੋਂ ਬਿਨਾ ਹੋਰ ਕੋਈ ਹੈ ਹੀ ਨਹੀਂ ਤੂੰ ਪਹਿਲਾਂ ਕੀ ਕੀਤਾ ਜਦੋਂ ਹੋਵੇ ਨਾ ਵੀ ਨਮਿਆਂ ਦੀ ਵਾਰੀ ਆਊਗੀ ਵੀ ਕਮਾਲ ਕਰ ਦੇਣਗੇ ਕੌਣ ਨੇ ਨਮੇ ਆ ਕੀ ਕਹਿੰਦਾ ਸੀ ਕੱਲ ਸੁਖਵੀਰ ਬਾਦਲ ਉੱਥੇ ਮਖਰ ਸ਼ਰਮਾ ਗਈ ਤੇ ਕੋਈ ਕਰਨਗੇ ਮੇਰੇ ਖਾਂ ਕਾਨਫਰੈਂਸ ਆਖਰੀ ਉਹ ਹੋਊਗੀ ਕੱਲੀ ਦਲਦੀ ਬਸੋ ਆਪ ਹੀ ਕਹਿ ਉਹਨੇ ਕਹਿੰਦਾ ਆਖਰੀ ਹੈ ਬਸ ਇੱਕ ਦੋ ਵਾਰ ਹੋਣੀ ਨਹੀਂ ਕਿਉਂਕਿ ਅਗਲੇ ਸਾਲ ਕੋਡ ਲੱਗਿਆ ਹੋਣਾ ਅਗਲੇ ਸਾਲ ਕੋਡ ਲੱਗਿਆ ਹੋਣਾ ਉਦੋਂ ਅਗੇ ਕੋਡ ਲੱਗਿਆ ਹੋਣਾ ਬਸ ਇਹਨਾਂ ਦਾ ਖਤਮਾ ਕੰਮ ਨਹੀਂ ਪੜਿਆ ਕੰਮ ਆਣਾ ਜੋ ਉਹਨੂੰ ਕਹਿੰਦੇ ਕਿਸੇ ਬਜ਼ੁਰਗ ਨੇ ਕਹਿਤਾ ਕਹਿੰਦਾ ਠੰਡ ਹੁੰਦੀ ਹੈ ਜੀ 2 ਵਜੇ ਤੱਕ ਕਾਨਫਰੰਸ ਖਤਮ ਕਰ ਲਿਓ ਸੁਵੀਰਵਾਲ ਦੇ ਮੂੰਹੋਂ ਸੱਚ ਨਿਕਲ ਗਿਆ ਬਈ ਕੁਦਰਤ ਕਢਾ ਲੈਂਦੀ ਉਹ ਕਹਿੰਦਾ ਮੈਨੂੰ ਲੱਗਾ ਸਾਢੇ 12 1:00 ਵਜੂਗਾ ਜੀ ਕਿਉਂਕਿ ਬੋਲਣ ਵਾਲੇ ਤਾਂ ਸਾਰੇ ਛੱਡ ਗਏ ਮੈਨੂੰ ਜੀ ਕਹਿੰਦਾ ਕੱਲਾ ਮੈਂ ਹੀ ਉਹ ਕਹਿੰਦਾ ਪੁੱਤ ਫਿਰ ਘਰੀਂ ਕਰ ਲੈਨੇ ਉਹਦੇ ਜਾਣ ਦੀ ਕੀ ਲੋੜ ਐਡੀ ਦੂਰ ਆ ਇਹਨਾਂ ਦੇ ਹਾਲਾਤ ਹੋਏ ਪਏ ਨੇ ਜੀ ਆ ਇਹਨਾਂ ਦੇ ਹਾਲਾਤ ਹੋਏ ਪਏ ਨੇ ਇਹ ਮੈਂ ਕੀਤੇ ਆ ਆਪਦੀਆਂ ਕਰਤੂਤਾ ਨਾਲ ਹੋਏ ਨੇ 328 ਰੁਪਿਆਂ ਦੀ ਗੱਲ ਕਰ ਲਓ ਉਹ ਉਹ ਤੋਂ ਪਾਜ ਦੇ ਜੀ ਉਹ ਮਤਲਬ ਸਮਝਦੇ ਹੀ ਕੱਖ ਨਹੀਂ ਯਾਰ ਕਿਸੇ ਚੀਜ਼ ਨੂੰ ਐ ਸਮਝਦੇ ਆ ਪਤਾ ਨਹੀਂ ਅਸੀਂ ਤਾਂ ਮਤਲਬ ਮੁਠੇ ਚ ਲੈ ਲਿਆ ਸਾਰਾ ਕੁਝ ਐਦਾਂ ਥੋੜੀ ਹੁੰਦਾ ਹੈ ਕੋਈ ਕੁਛ ਡਰੋ ਯਾਰ ਕੁਛ ਡਰੋ ਰੱਬ ਦਾ ਖੌਫ ਹੁੰਦਾ ਕੋਈ ਦੇਖੋ ਜੀ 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 ਤੋ ਇਹ ਮਿਲਣਗੇ ਜੀ ਇਹਨਾਂ ਨੂੰ ਦੇਖੋ ਜੋ ਜੋ ਕਰਨਗੇ ਸੋ ਭਰਨਗੇ ਜੋ ਇਹਨਾਂ ਨੇ ਕੀਤੀਆਂ ਜੋ ਇਹਨਾਂ ਨੇ ਗੁਨਾਹ ਦੇਖੋ ਮਾਫੀਆਂ ਕਹਿੰਦੇ ਆ ਮਾਫੀ ਦੇਖੋ ਭੁੱਲ ਦੀ ਮਾਫੀ ਹੋ ਸਕਦੀ ਹੈ ਗੁਨਾਹ ਦੀ ਮਾਫੀ ਥੋੜੀ ਹੁੰਦੀ ਹੈ ਗੁਨਾਹ ਤਾਂ ਸਜ਼ਾ ਹੁੰਦੀ ਹੈ ਸਜ਼ਾ ਹੁੰਦੀ ਹੈ ਸੋ ਇਹ ਸ਼ਰਮ ਲੋਕਾਂ ਨੂੰ ਪਤਾ ਲੱਗ ਜਾਂਦਾ ਯਾਰ ਧਰਮ ਨੂੰ ਵਰਤੀ ਜਾਂਦੇ ਆ ਯਾਰ ਧਰਮ ਨੂੰ ਅੱਗੇ ਮੂਰੇ ਕਰੀ ਜਾਂਦੇ ਐਡਾ ਕਿਹੜਾ ਕੀ ਬਦਲ ਗਿਆ ਜੀ ਉਹਨਾਂ ਚਾ ਹੁਣ ਤਾਂ ਹੈਗੀ ਸੀ ਅਜੇ 10 ਸਾਲ ਪਹਿਲਾਂ 5 ਸਾਲ ਪਹਿਲਾਂ ਇਹੀ ਸੀ 6 ਸਾਲ ਪਹਿਲਾਂ ਹੈਨਾ ਉਹੀ ਉਹੀ ਹੋਣ ਨੇ ਉਹੀ ਉਹੀ ਰੋਜੀ ਵੰਟੀ ਨੋਨੀ ਰੋਟੋ ਨੀ ਮੋਨੀ ਉਹੀ ਨੇ ਕੀ ਬਦਲ ਗਿਆ ਛੱਡ ਕੀ ਗਏ ਐਨਾਂ ਚ ਆਇਆ ਤਾਂ ਕੁਝ ਹੈ ਨਹੀਂ ਉਹका ਅੰਗਰੇਜ਼ਾਂ ਵਾਲੇ ਵੀ ਉਹੀ ਨੇ ਉਹ ਉਹ ਵੀ ਆਪਸ ਚ ਲੜੀ ਜਾਂਦੇ ਨੇ ਮੈਂ ਬਣੂਗਾ ਮੈਂ ਬਣੂਗਾ ਮੈਂ ਬਣੂਗਾ ਸੋ ਕੋਈ ਗੱਲ ਨਹੀਂ ਕਰੀ ਜਾਂਦੇ ਉਹਨਾਂ ਨੂੰ ਆਪਣਾ ਕੰਮ ਆਪਾ ਆਪਣਾ ਕੰਮ ਕਰੀਏ ਆਪਾਂ ਇਹ ਕੋਈ ਕਹਿੰਦਾ ਮੈਂ ਬਣੂਗਾ ਮੈਂ ਬਣੂਗਾ ਮੈਂ ਬਣੂਗਾ ਅਸੀਂ ਕਹਿੰਨੇ ਆ ਅਸੀਂ ਪੰਜਾਬ ਬਣਾਵਾਂਗੇ ਅਸੀਂ ਬਣਾਵਾਂਗੇ ਅਸੀਂ ਬਣਾਵਾਂਗੇ ਪੰਜਾਬ ਬਣਾਉਣਾ ਸੋ ਬਹੁਤ ਤੁਹਾਡਾ ਇਸ ਗੱਲੋਂ ਤੁਹਾਨੂੰ ਇਸ ਗੱਲੋਂ ਤੁਹਾਨੂੰ ਮੈਂ ਮੈਂ ਕਹਿਣਾ ਕਿ ਪਹਿਰੇਦਾਰੋਂ ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ ਠੋਕ ਕੇ ਤੁਸੀਂ ਪਹਿਰੇਦਾਰੋਂ ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ